ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਚੈਨਲ ਯਾ ਗੋ ਇਹ ਆਪਣਾ Rana Sandhu yaar punjabi ਆਪਣਾ ਚੈਨਲ ਆ। ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਜੋ ਆਪਾਂ ਚੰਗੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਆਪਾਂ ਤੁਹਾਨੂੰ ਪਤਾ ਮਾਝੇ ਵਾਲੇ ਭਾਊ, ਜ਼ਿਲ੍ਹਾ ਤਰਨਤਾਰਨ ਦਾ ਬਿਲੋਂਗ ਕਰਦੇ ਹਾਂ। ਅੱਜ ਆਪਣਾ ਟੌਪਿਕ ਆ ਵੀ ਸਰੀਰ ਨੂੰ ਤੰਦਰੁਸਤ ਰੱਖਣ ਲਈ ਦੇਖਭਾਲ ਕਿਵੇਂ ਜ਼ਰੂਰੀ ਹੈ, ਕਿਉਂਕਿ ਅੱਜ ਆਪਣਾ ਖਾਣ ਪੀਣ ਬਹੁਤ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ। ਜਦੋਂ ਮਰਜ਼ੀ ਆਪਾਂ ਖਾ ਲੈਂਦੇ, ਵੱਧ ਤੋਂ ਵੱਧ 6 ਵਜੇ ਤੋਂ ਸ਼ਾਮ ਤੋਂ ਪਹਿਲਾਂ ਰੋਟੀ ਖਾ ਲਓ, ਬਾਕੀ 11 ਵਜੇ ਤੋਂ ਪਹਿਲਾਂ ਰੋਟੀ ਖਾਇਆ ਕਰੋ, ਕਿਉਂਕਿ ਰੋਟੀ ਨੂੰ ਪਚਣ ਲਈ 5-6 ਘੰਟੇ ਚਾਹੀਦੇ ਹਨ। ਕਈ ਆਪਣੇ ਵੀਰ ਚਾਹ ਦੇ ਉੱਤੋਂ ਪਾਣੀ ਪੀ ਲੈਂਦੇ। ਅੱਜ ਕੱਲ੍ਹ ਆਪਣਾ ਨਾ ਸਰੀਰ ਹਾਜ਼ਮਾ ਬਹੁਤ ਖਰਾਬ ਹੋ ਚੁੱਕਾ ਹੈ। ਵੇਖੋ, ਇਹਦੇ ਲਈ ਆਪਾਂ ਨੂੰ ਤੰਦਰੁਸਤੀ ਲਈ ਆਪਾਂ ਨੂੰ ਕਸਰਤ, ਵਿਆਯਾਮ, ਯੋਗਾ ਵੀ ਕਰਨੀ ਚਾਹੀਦੀ ਹੈ। ਪਤਾ ਕਿਉਂ? ਅੱਜ ਕੱਲ੍ਹ ਕੁੜੀਆਂ ਮੁੰਡਿਆਂ ਤੋਂ ਟਾਈਮ ਨਹੀਂ ਰਹਿ ਗਿਆ। ਉਹ ਆਂਹਦੇ, ਹਰ ਬੰਦਾ ਆਂਹਦਾ ਵੀ ਬਿਜ਼ੀ ਹਾਂ, ਮੇਰੇ ਤੋਂ ਟਾਈਮ ਨਹੀਂ ਹੈਗਾ, ਮੇਰੇ ਤੋਂ ਟਾਈਮ, ਕਿਉਂਕਿ ਸਰੀਰ ਪਹਿਲਾਂ, ਬਾਕੀ ਕੰਮ ਬਾਅਦ 'ਚ। ਪਹਿਲਾਂ ਸਿਹਤ ਜ਼ਰੂਰੀ, ਬਾਕੀ ਕੰਮ ਬਾਅਦ 'ਚ। ਇਸ ਕਰਕੇ ਆਪਣਾ ਖਾਣ ਪੀਣ ਬਹੁਤ ਖਰਾਬ ਹੋ ਚੁੱਕਾ ਹੈ। ਖਾਣ ਪੀਣ ਲਈ ਆਪਾਂ ਨੂੰ ਜਿੱਦਾਂ ਵੇਖੋ ਡਾਈਟ, ਅੱਜ ਕੱਲ੍ਹ ਵੇਖੋ ਆਪਣਾ ਸਬਜ਼ੀਆਂ 'ਚ ਖੀਰਾ ਹੋ ਗਿਆ ਹੈ ਨਾ, ਬਦਾਮ, ਕਿਸ਼ਮਿਸ਼, ਇਹੋ ਜਿਹੀਆਂ ਚੀਜ਼ਾਂ ਖਾਇਆ ਕਰੋ, ਫਲ ਫਰੂਟ ਖਾਇਆ ਕਰੋ, ਅੰਬ ਦਾ ਜੂਸ ਹੋ ਗਿਆ, ਕੇਲਿਆਂ ਦਾ, ਸੇਬ, ਸੰਤਰਾ ਹੋ ਗਿਆ, ਅਨਾਨਾਸ, ਪਪੀਤੇ ਦਾ ਜੂਸ ਹੋ ਗਿਆ, ਅੰਗੂਰ ਹੋ ਗਏ, ਇਹੋ ਜਿਹੀਆਂ ਚੀਜ਼ਾਂ ਆਪਾਂ ਆਲਸੀ ਅਲੋਪ ਹੋ ਚੁੱਕੀਆਂ। ਅੱਜ ਕੱਲ੍ਹ ਆਪਣਾ ਪੀਜ਼ਾ, ਬਰਗਰ, ਨਿਊਡਲ, ਟਿੱਕੀਆਂ ਖਾ ਰਹੇ ਹਾਂ, ਕਿਉਂਕਿ ਉਹ ਚੀਜ਼ਾਂ ਜਿੰਨਾ ਤੱਕ ਮੂੰਹ 'ਚ ਓਨਾ ਤੱਕ ਸਵਾਦ, ਅੰਦਰ ਜਾ ਕੇ ਫਾਸਟ ਫੂਡ ਇੱਕ ਤਾਂ ਉਹ ਪਿੰਪਲ ਨਿਕਲ ਆਉਂਦੇ ਆ, ਆਪਣੇ ਸਰੀਰ ਨੂੰ ਬਹੁਤ ਖਰਾਬ ਕਰਦੇ ਨੇ। ਇਸ ਕਰਕੇ ਕਿਉਂਕਿ ਅੱਜ ਕੱਲ੍ਹ ਯੰਗ ਮੁੰਡਾ ਜਨਰੇਸ਼ਨ ਜਿਹੜੀ, ਓਲਡ ਵੀ ਨਿਊ ਵੀ ਜਨਰੇਸ਼ਨ ਜਿਹੜੀ, ਉਹ ਸਾਰਾ ਪੀਜ਼ਾ, ਬਰਗਰ, ਨਿਊਡਲ, ਟਿੱਕੀ, ਸੈਂਡਵਿਚ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਜ਼ਿਆਦੀਆਂ ਖਾਂਦੇ ਨੇ। ਕਿਉਂਕਿ ਇਹ ਚੀਜ਼ਾਂ ਖਾਣ ਨੂੰ ਵੇਖੋ 30, 40, 50 ਦਾ ਸੈਂਡਵਿਚ ਹੋ ਗਿਆ ਵਾ, ਇਹੋ ਤੁਸੀਂ ਜਾ ਕੇ ਅਲਫਾ ਟ੍ਰਿਲੀਅਮ ਸੈਲੀਬ੍ਰੇਸ਼ਨ ਉਹ 150, 200, 250, 250 ਦਾ ਮਿਲਦਾ, ਕਿਉਂਕਿ ਉੱਤੇ AC ਲੱਗਾ ਹੁੰਦਾ। ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਉਹਨਾਂ ਸਾਰਾ ਬਿੱਲ ਇਕੱਠਾ ਕਰਨਾ ਹੁੰਦਾ। ਇਸ ਕਰਕੇ ਆਪਾਂ ਨੂੰ ਇਹ ਆ ਵੀ ਲਿਮਟ ਕ੍ਰੋਸ ਨਹੀਂ ਕਰਨੀ, ਚੀਜ਼ਾਂ ਚੰਗੀਆਂ ਖਾਓ। ਖਾਣ ਪੀਣ ਆਪਣਾ ਬਹੁਤ ਖਰਾਬ ਹੋ ਚੁੱਕਾ ਵਾ। ਖਾਣ ਪੀਣ ਨੂੰ ਆਪਾਂ ਨੂੰ ਚੰਗੀਆਂ ਚੀਜ਼ਾਂ ਘਰੇ ਬਣਾਓ, ਖੀਰਾ ਖਾਇਆ ਕਰੋ, ਗੰਢਾ ਖਾਓ ਅਚਾਰ ਨਾਲ। ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਨੇ ਘਰ ਦੀਆਂ ਸਬਜ਼ੀਆਂ ਵੇਖੋ, ਹੁਣ ਜ਼ਿਮੀਂਦਾਰ ਭਰਾ ਘਰ ਦੀਆਂ ਸਬਜ਼ੀਆਂ ਵੇਖੋ, ਹੁਣ ਦੁੱਧ, ਦਹੀਂ, ਲੱਸੀ, ਕਿੰਨਾ ਕੁ ਬਦਾਮ, ਦੇਸੀ ਘਿਓ, ਕਿੰਨਾ ਕੁਝ ਬਣਦਾ ਵਾ। ਹੁਣ ਆਪਾਂ ਵੇਰਕਾ ਦਾ ਸਾਰਾ, ਆਪਣੇ ਸ਼ਹਿਰੀ ਲੋਕ ਵੇਰਕਾ ਦਾ ਸਾਰਾ ਕੁਝ ਖਾਂਦੇ ਆ, ਕਿਉਂਕਿ ਵੇਰਕਾ ਚਲੋ ਮਿਲਾਵਟ ਨਹੀਂ ਹੁੰਦੀ, ਪਰ ਜਿਹੜੀ ਘਰ ਦੀ ਚੀਜ਼ ਸਬਜ਼ੀਆਂ ਵੇਖੋ, ਭਿੰਡੀ, ਗਾਜਰ, ਮੂਲੀ, ਟਮਾਟਰ, ਇਹ ਜਿਹੜੀਆਂ ਜ਼ਿਮੀਂਦਾਰ ਭਰਾ ਚੀਜ਼ਾਂ ਖਾਂਦੇ ਸੀ, ਉਹ ਵਧੀਆ ਰਹਿੰਦੇ। ਵੇਖੋ ਹੁਣ ਜ਼ਿਮੀਂਦਾਰ ਭਰਾ ਆਪਣੇ ਪਿੰਡਾਂ ਦੇ ਬਾਈਕਾਂ ਵਾਲਿਆਂ ਦੀਆਂ ਸਰੀਰ ਸਿਹਤਾਂ ਵੇਖੋ, ਹੁਣ ਸ਼ਹਿਰੀ ਮੈਂ ਵੇਖੋ ਕਿੱਦਾਂ ਦਾ ਸਰੀਰ ਮੇਰਾ ਹੈ ਨਾ, ਕਿਉਂਕਿ ਅਸੀਂ ਹਰ ਚੀਜ਼ ਮਿਲਾਵਟੀ ਖਾਣੀ, ਹਰ ਚੀਜ਼ ਅਸੀਂ ਮੁੱਲ ਦੀ ਖਾਣੀ, ਕਿਉਂਕਿ ਪਿੰਡਾਂ 'ਚ ਸਾਰਾ ਕੁਛ ਘਰ ਦਾ ਹੁੰਦਾ ਵਾ ਹੈ ਨਾ ਕਿੰਨਾ। ਕਿਉਂਕਿ ਹੁਣ ਵੇਖੋ ਆਪਣਾ ਸਰੀਰ ਨੂੰ ਪਹਿਲਾਂ, ਪਹਿਲਾਂ ਸਰੀਰ ਆਪਣਾ, ਬਾਕੀ ਕੰਮ ਬਾਅਦ 'ਚ। ਹੁਣ ਹਰ ਕੋਈ ਚੀਜ਼ਾਂ ਹੁਣ ਆਪਾਂ ਵੇਖੋ ਕੁਰਕੁਰੇ, ਲੇਜ਼, ਠੰਡਾ ਕਿੰਨਾ ਪੀਂਦੇ ਆਪਾਂ। ਹੁਣ ਵੇਖੋ ਗਰਮੀਆਂ ਆਈਆਂ, ਠੰਡਾ ਇੱਕ ਆਪਾਂ AC ਥੱਲੇ ਜ਼ਿਆਦਾ ਬਹਿਣ ਲੱਗ ਪਏ, ਸਰੀਰ ਨੂੰ ਆਲਸ, ਕਮਜ਼ੋਰੀ ਆਪਾਂ ਜ਼ਿਆਦਾ ਦੇ ਚੁੱਕੇ ਹਾਂ।
ਇਸ ਕਰਕੇ ਆਪਾਂ ਨੂੰ ਪਹਿਲਾਂ ਸਰੀਰ ਨੂੰ ਤੰਦਰੁਸਤੀ ਰੱਖਣ ਲਈ ਕਸਰਤ ਕਰਨੀ ਆ, ਯੋਗਾ। ਅੱਜ ਕੱਲ੍ਹ ਖੇਡਾਂ ਦੂਰ ਹੋ ਚੁੱਕੀਆਂ, ਫੁੱਟਬਾਲ, ਕ੍ਰਿਕਟ, ਵਾਲੀਬਾਲ, ਬੈਡਮਿੰਟਨ, ਕਿਉਂਕਿ ਜਦੋਂ ਆਪਾਂ ਖੇਡਦੇ ਹਾਂ ਆਪਣਾ ਸਿਰ ਤੋਂ ਲੈ ਕੇ ਅਤੇ ਪੈਰਾਂ ਤੱਕ ਪੂਰਾ ਜੋਸ਼, ਬਾਡੀ ਪੂਰੀ ਵੀਕਨੈਸ ਦੂਰ ਹੁੰਦੀ, ਤੰਦਰੁਸਤ। ਕਸਰਤਾਂ ਆਪਾਂ ਅੱਜ ਕੱਲ੍ਹ ਨਹੀਂ ਕਰਦੇ, ਯੋਗਾ ਆਪਾਂ ਨਹੀਂ ਕਰਦੇ, ਵਿਆਮ ਆਪਾਂ ਨਹੀਂ ਕਰਦੇ, ਆਪਾਂ ਨੇ ਟਾਈਮ ਨਹੀਂ ਹੈਗਾ ਅੱਜ ਕੱਲ੍ਹ ਮੁੰਡਿਆਂ ਨੂੰ। ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਜੀ। ਵੇਖੋ ਹੁਣ 100 100, 150 150 ਸਾਲ ਚੀਨ, ਜਪਾਨ ਉੱਧਰ ਦੇ ਵੇਖੋ ਕਿਉਂ ਇੰਨੀ ਦੂਰ ਜਾ ਰਹੇ? ਕਿਉਂਕਿ ਉਹਨਾਂ ਦਾ ਖਾਣ ਪੀਣ ਬਹੁਤ ਵਧੀਆ। ਇੱਕ ਆਪਾਂ ਲਿਮਟ ਕ੍ਰੋਸ ਕਰਦੇ ਹਾਂ ਵੀ ਆਪਾਂ ਘੰਟੇ ਬਾਅਦ, 2 ਘੰਟਿਆਂ ਬਾਅਦ ਕਦੀ ਪਾਣੀ ਪੀ ਲਿਆ, ਕਦੀ ਠੰਡਾ ਪੀ ਲਿਆ, ਵਿੱਚੇ ਮਿਕਸ ਫਰਾਈ ਜਿਹਾ ਆਪਾਂ ਸਬਜ਼ੀਆਂ ਨੂੰ ਕਰੀ ਜਾਂਦੇ ਸਰੀਰ, ਉਹ ਆਪਣਾ ਸਰੀਰ ਖਰਾਬ ਹੋਣਾ। ਇਸ ਕਰਕੇ ਬੇਨਤੀ ਹੈ ਦਾਸ ਵੱਲੋਂ, ਗੋਪੀ ਮਾਝੇ ਵਾਲਾ ਪੱਟੀ ਸ਼ਹਿਰ ਵੱਲੋਂ, ਵੀ ਸਰੀਰ ਨੂੰ ਤੰਦਰੁਸਤ ਰੱਖੋ, ਖਾਣ ਪੀਣ 'ਤੇ ਕੰਟਰੋਲ ਕਰੋ, ਨਾ ਖਾਇਆ ਕਰੋ, ਕਿਸੇ ਦੇ ਮਗਰ ਨਾ ਲੱਗਿਆ ਕਰੋ। ਜੇ ਉਹ ਮੈਂ ਵੇਖੋ ਆਪਾਂ ਪੀਜ਼ਾ ਬਰਗਰ ਮਸਾਂ ਹੀ ਆ ਮਹੀਨੇ 6 ਮਹੀਨੇ ਦੇ ਇੱਕ ਦੋ ਖਾਂਦੇ ਹਾਂ। ਲੋਕੀ ਅੱਜ ਕੱਲ੍ਹ ਬਹੁਤ ਜ਼ਿਆਦੀਆਂ ਸਿਹਤਾਂ ਖਰਾਬ ਹੋ ਰਹੀਆਂ, ਨਿੱਕੇ ਨਿੱਕੇ ਮੁੰਡੇ ਹੈ ਨਾ, ਲੇਜ਼, ਕੁਰਕੁਰੇ, ਇਹ ਸਾਰਾ ਜਾਂ ਕੈਲਸ਼ੀਅਮ, ਵਿਟਾਮਿਨ ਹੁੰਦਾ। ਇੱਕ ਤਾਂ ਆਪਾਂ ਨੂੰ ਜਿਹੜੇ ਲੋਕ ਆਂਹਦੇ ਨਾ ਵੀ ਬੁਖਾਰ ਬਿਮਾਰੀ ਹੁੰਦੀ, ਇਹ ਆਪਣੇ ਸੈੱਲ ਘਟੇ ਹੁੰਦੇ ਆ। ਸੈੱਲ ਜਦੋਂ ਘੱਟ ਜਾਂਦੇ ਆ, ਵਿਟਾਮਿਨ ਕੈਲਸ਼ੀਅਮ ਜਦੋਂ ਆਪਣਾ ਘੱਟ ਜਾਂਦਾ, ਉਦੋਂ ਆਪਾਂ ਬਿਮਾਰੀ ਆਂਹਦੇ ਬਿਮਾਰੀ ਹੋ ਗਈ। ਇਹ ਬਿਮਾਰੀ ਨਹੀਂ ਹੁੰਦੀ, ਇਹ ਸੈੱਲ ਹੀ ਘੱਟ ਜਾਂਦੇ ਜਦੋਂ ਆਪਣੇ, ਉਦੋਂ ਆਂਹਦੇ ਬਿਮਾਰੀ ਆ। ਇਸ ਕਰਕੇ ਬੇਨਤੀ ਹੈ ਦਾਸ ਵੱਲੋਂ ਕਿ ਸਰੀਰ ਨੂੰ ਤੰਦਰੁਸਤ, ਗਰਾਊਂਡਾਂ ਜਾਇਆ ਕਰੋ, ਖੇਡਿਆ ਕਰੋ ਭਾਵੇਂ 5 ਮਿੰਟ, 10 ਮਿੰਟ, ਕਿਉਂਕਿ ਆਪਾਂ ਸਰੀਰ ਨੂੰ ਤੰਦਰੁਸਤ ਰੱਖ ਲਿਆ, ਆਪਾਂ ਦੁਨੀਆ ਜਿੱਤ ਲਈ, ਕਿਉਂਕਿ ਪਹਿਲਾਂ ਸਰੀਰ ਆ। ਹੁਣ ਵੇਖੋ ਆਪਣੇ ਅੱਗੇ ਭਾਵੇਂ ਕਰੋੜਾਂ ਦੀ ਚੀਜ਼, ਜਿੰਨਾ ਤੱਕ ਆਪਣਾ ਸਰੀਰ ਨਹੀਂ ਤੰਦਰੁਸਤ, ਆਪਾਂ ਉਹਨਾਂ ਚੀਜ਼ ਨੂੰ ਕਿੱਦਾਂ ਖਾ ਲਾਂਗੇ, ਹੈ ਨਾ? ਇਹ ਚੀਜ਼ਾਂ ਬੇਨਤੀ ਹੈ ਵੀ ਵਾਹਿਗੁਰੂ ਜੀ ਖਾਲਸਾ ਜੀ ਫਤਿਹ।